India ਵੱਲੋਂ ਪਹਿਲਗਾਮ ਦਾ ਬਦਲਾ ਲੈ ਲਿਆ ਗਿਆ। Operation sindoor ਦੇ ਤਹਿਤ ਭਾਰਤ ਨੇ ਪਾਕਿਸਤਾਨ ਦੇ ਅੰਦਰ ਜਾ ਕੇ ਅੱਤਵਾਦੀ ਟਿਕਾਣਿਆਂ ਤੇ ਹਮਲਾ ਕੀਤਾ। ਪਾਕਿਸਤਾਨ ਤੇ 24 ਮਿਸਾਈਲਾਂ ਜਿਹੜੀਆਂ ਨੇ ਉਹ ਦਾਗੀਆਂ ਗਈਆਂ। 100 ਤੋਂ ਜ਼ਿਆਦਾ ਜਿਹੜੇ ਨੇ ਪਾਕਿਸਤਾਨੀ ਜਿਹੜੇ ਅੱਤਵਾਦੀ ਨੇ ਉਹ ਢੇਰ ਹੋ ਗਏ ਨੇ, ਮਤਲਬ ਉਹਨਾਂ ਤੇ ਹਮਲਾ ਕੀਤਾ ਗਿਆ। 100 ਤੋਂ ਜ਼ਿਆਦਾ ਜਿਹੜੇ ਅੱਤਵਾਦੀ ਮਾਰੇ ਜਾਣ ਦੀ ਖਬਰ ਹੁਣ ਤੱਕ ਸਾਹਮਣੇ ਆਈ ਹੈ। ਆਖਿਰਕਾਰ ਭਾਰਤ ਨੇ ਪਾਕਿਸਤਾਨ ਦੇ ਅੱਤਵਾਦੀ ਸੰਗਠਨਾਂ ਦੇ ਖਿਲਾਫ ਜਵਾਬੀ ਕਾਰਵਾਈ ਕੀਤੀ ਹੈ। ਇੰਡੀਅਨ ਏਅਰ ਫੋਰਸ ਨੇ ਮੰਗਲਵਾਰ ਅੱਧੀ ਰਾਤ ਤੋਂ ਬਾਅਦ ਪਾਕਿਸਤਾਨ ਅਤੇ POK, ਯਾਨੀ ਪਾਕ ਅਧਿਕਾਰਿਤ ਜਿਹੜਾ ਕਸ਼ਮੀਰ ਆ, ਉਹਦੇ ਅੰਦਰ ਜਾ ਕੇ ਨੇ ਏਅਰ ਸਟ੍ਰਾਈਕ ਕੀਤੀ ਹੈ। ਇਸ ਹਮਲੇ ਦੇ ਵਿੱਚ 7 ਸ਼ਹਿਰਾਂ ਦੇ 9 ਅੱਤਵਾਦੀ ਠਿਕਾਣਿਆਂ ਤੇ ਨੂੰ ਨਿਸ਼ਾਨਾ ਬਣਾਇਆ ਗਿਆ। ਹੁਣ ਤੱਕ ਜਿਹੜੀ ਮਿਲੀ ਜਾਣਕਾਰੀ ਅਨੁਸਾਰ 100 ਤੋਂ ਜ਼ਿਆਦਾ ਅੱਤਵਾਦੀ ਮਾਰੇ ਗਏ ਨੇ। ਭਾਰਤੀ ਜਵਾਬੀ ਕਾਰਵਾਈ ਪਹਿਲਗਾਮ ਦੇ ਹਮਲੇ ਤੋਂ 15 ਦਿਨ ਬਾਅਦ ਕੀਤੀ ਗਈ ਹੈ, ਜਿਸ ਦਾ ਨਾਮ ਆਪਰੇਸ਼ਨ ਸਿੰਦੂਰ ਦਿੱਤਾ ਗਿਆ। ਇਹ ਉਹਨਾਂ ਔਰਤਾਂ ਨੂੰ ਸਮਰਪਿਤ ਹੈ ਜਿਨ੍ਹਾਂ ਦੇ ਪਤੀਆਂ ਦੀ ਪਹਿਲਗਾਮ ਵਿੱਚ 22 ਅਪ੍ਰੈਲ ਨੂੰ ਅੱਤਵਾਦੀਆਂ ਨੇ ਹੱਤਿਆ ਕੀਤੀ ਸੀ। ਪਾਕਿਸਤਾਨ ਦੇ ਇੰਟਰ ਸਰਵਿਸ ਪਬਲਿਕ ਰਿਲੇਸ਼ਨ ISPR ਦੇ ਡਾਇਰੈਕਟਰ ਲੈਫਟੀਨੈਂਟ ਜਨਰਲ ਅਹਿਮਦ ਸ਼ਰੀਫ ਚੌਧਰੀ ਨੇ ਕਿਹਾ ਕਿ ਭਾਰਤ ਨੇ 24 ਮਿਜ਼ਾਈਲਾਂ ਦਾਗੀਆਂ ਨੇ। ਨਿਊਜ਼ ਏਜੰਸੀ ANI ਦੇ ਸੂਤਰਾਂ ਦੇ ਹਵਾਲੇ ਤੇ ਦੱਸਿਆ ਗਿਆ ਕਿ PM Modi operation sindoor ਨੂੰ ਪੂਰੀ ਰਾਤ ਮੋਨੀਟਰ ਕਰਦੇ ਰਹੇ ਨੇ। ਜਿੱਥੇ ਜਿੱਥੇ ਭਾਰਤੀ ਫੌਜਾਂ ਵੱਲੋਂ ਹਮਲਾ ਕੀਤਾ ਗਿਆ, ਜਿਹੜੀ ਸਭ ਤੋਂ ਪਹਿਲਾਂ ਜਿਹੜਾ ਠਿਕਾਣਾ ਵਾ ਉਹ ਮਰਕਜ਼ ਸੁਬਾਹ ਅੱਲਾ ਬਹਾਵਲਪੁਰ ਆ। ਇੱਥੇ ਅੱਤਵਾਦੀ ਸੰਗਠਨ ਜੈਸ਼ੇ ਮੁਹੰਮਦ ਦਾ ਟਿਕਾਣਾ ਸੀ। ਮਰਕਜ਼ ਤਾਇਬਾ ਮੁਰੀਦਕੇ, ਇੱਥੇ ਲਸ਼ਕਰੇ ਤੈਬਾ ਦਾ ਟਿਕਾਣਾ ਸੀ। ਸਰਜਲ ਤੇਰ ਕਲਾਂ, ਇਹ ਜੈਸ਼ੇ ਮੁਹੰਮਦ ਅੱਤਵਾਦੀ ਸੰਗਠਨ ਦਾ ਟਿਕਾਣਾ ਸੀ। ਮਹਿਨੂਆ ਜੋਆ ਸਿਆਲਕੋਟ, ਇੱਥੇ ਹਿਜ਼ਬੁਲ ਮੁਜਾਹਿਦੀਨ ਦਾ ਸੰਗਠਨ ਦਾ ਟਿਕਾਣਾ ਸੀ। ਇਸ ਤੋਂ ਇਲਾਵਾ ਮਰਕਜ਼ ਅਹਿਲੇ ਹਦੀਸ ਬਰਨਾਲਾ, ਇੱਥੇ ਲਸ਼ਕਰੇ ਤੋਬਾ ਦਾ ਜਿਹੜਾ ਵਾ ਟਿਕਾਣਾ ਸੀ। ਮਰਕਜ਼ ਅਬਾਸ ਕੋਟਲੀ ਜੈਸ਼ੇ ਮੁਹੰਮਦ ਦਾ ਟਿਕਾਣਾ ਸੀ। ਮਸਕਰ ਹਰੀਲ ਸ਼ਾਇਦ ਕੋਟਲੀ ਹਿਜ਼ਬੁਲ ਮੁਜਾਹਿਦੀਨ ਦਾ ਟਿਕਾਣਾ ਸੀ। ਸ਼ਵਾਈ ਨਾਲਾ ਕੈਂਪ ਮੁਜ਼ੱਫਰਾਬਾਦ ਲਸ਼ਕਰੇ ਤੈਬਾ ਦਾ ਜਿਹੜਾ ਟਿਕਾਣਾ ਸੀ। ਔਰ ਇਸੇ ਤਰ੍ਹਾਂ ਨੌਵਾਂ ਜਿੱਥੇ ਮਿਜ਼ਾਈਲਾਂ ਦਾਗੀਆਂ ਗਈਆਂ ਭਾਰਤੀ ਏਅਰ ਫੋਰਸ ਵੱਲੋਂ, ਉਹ ਸੀ ਸੈਦਨਾ ਬਲਾਲ ਕੈਂਪ ਮੁਜ਼ੱਫਰਾਬਾਦ, ਇਹ ਵੀ ਜੈਸ਼ੇ ਮੁਹੰਮਦ ਦਾ ਟਿਕਾਣਾ ਸੀ। ਉਧਰ ਹਮਲੇ ਤੇ ਪਾਕਿਸਤਾਨੀ ਮੀਡੀਆ ਅਤੇ ਸਰਕਾਰ ਨੇ ਤਿੰਨ ਅਲੱਗ-ਅਲੱਗ ਬਿਆਨ ਦਿੱਤੇ ਨੇ। ਪਹਿਲਾ, ਪਾਕਿਸਤਾਨ ਦੇ ਰੱਖਿਆ ਮੰਤਰੀ ਖਵਾਜਾ ਆਸਫ ਨੇ ਜੀਓ ਟੈਲੀਵਿਜ਼ਨ ਤੇ ਕਿਹਾ ਕਿ ਭਾਰਤ ਨੇ ਆਪਣੀ ਹਵਾਈ ਸੀਮਾ ਦੇ ਨਾਲ ਪਾਕਿਸਤਾਨ ਤੇ ਮਿਜ਼ਾਈਲ ਹਮਲੇ ਕੀਤੇ ਨੇ, ਜੋ ਕਿ ਨਾਗਰਿਕ ਇਲਾਕਿਆਂ ਤੇ ਡਿੱਗੇ ਨੇ। ਦੂਜਾ, ਪਾਕਿਸਤਾਨੀ ਮੀਡੀਆ ਨੇ ਦਾਅਵਾ ਕੀਤਾ ਕਿ ਪਾਕਿਸਤਾਨੀ ਸੈਨਾ ਨੇ 6 ਭਾਰਤੀ ਫਾਈਟਰ ਜੈਟ ਹੇਠਾਂ ਸੁੱਟ ਲਏ ਨੇ।
ਇਹਨਾਂ ਵਿੱਚ 3 ਰਫਾਲ, 2 ਮਿਗ 29 ਅਤੇ 1 ਸੁਖੋਈ ਸ਼ਾਮਲ ਹੈ। LOC ਦੇ ਨੇੜੇ ਭਾਰਤੀ ਚੈੱਕ ਪੋਸਟ ਵੀ ਤਬਾਹ ਕੀਤੇ ਗਏ ਨੇ, ਇਹ ਪਾਕਿਸਤਾਨ ਮੀਡੀਆ ਨੇ ਦਾਅਵਾ ਕੀਤਾ। ਤੀਜਾ ਜਿਹੜਾ ਪਾਕਿਸਤਾਨ ਨੇ ਜਿਹੜਾ ਆਪਣਾ ਫੋਕਾ ਦਾਅਵਾ ਕੀਤਾ, ਉਹਦੇ 'ਚ ਕਿਹਾ ਕਿ ਹਮਲੇ ਦੀ ਲੋਕੇਸ਼ਨ ਅਤੇ ਮਰਨ ਵਾਲਿਆਂ ਦੀ ਅਲੱਗ-ਅਲੱਗ ਸੰਖਿਆ ਦੱਸੀ ਹੈ। ਭਾਰਤ ਨੇ ਇਹ ਕਿਹਾ ਗਿਆ ਕਿ 2 ਰਾਤ ਵਜੇ 5 ਟਿਕਾਣਿਆਂ ਤੇ 3 ਲੋਕਾਂ ਦੀ ਮੌਤ ਹੋਈ ਹੈ। 3 ਘੰਟੇ ਬਾਅਦ ਫਿਰ ਇੰਟਰ ਸਰਵਿਸ ਪਬਲਿਕ ਰਿਲੇਸ਼ਨ ਦੇ ਡਾਇਰੈਕਟਰ ਅਹਿਮਦ ਸ਼ਰੀਫ ਚੌਧਰੀ ਨੇ ਕਿਹਾ ਕਿ ਭਾਰਤ ਨੇ 6 ਇਲਾਕਿਆਂ ਦੇ ਵਿੱਚ 24 ਮਿਜ਼ਾਈਲਾਂ ਜਿਹੜੀਆਂ ਦਾਗੀਆਂ, ਇਹਨਾਂ ਵਿੱਚ 8 ਨਾਗਰਿਕ ਮਾਰੇ ਗਏ ਨੇ, 35 ਘਾਇਲ ਅਤੇ 2 ਲਾਪਤਾ। ਉਧਰ ਭਾਰਤ ਨੇ ਕੀ ਕਿਹਾ? indian army ਨੇ ਕਿਹਾ ਕਿ ਸਟ੍ਰਾਈਕ ਵਿੱਚ ਕੇਵਲ ਅੱਤਵਾਦੀ ਅੱਡਿਆਂ ਤੇ ਹੀ ਹਮਲੇ ਕੀਤੇ ਗਏ ਨੇ, ਕਿਸੇ ਵੀ ਪਾਕਿਸਤਾਨੀ ਸੈਨਾ ਦੇ ਟਿਕਾਣਿਆਂ ਤੇ ਹਮਲਾ ਨਹੀਂ ਕੀਤਾ ਗਿਆ। ਨਿਊਜ਼ ਏਜੰਸੀ ANI ਦੇ ਜਾਣਕਾਰੀ ਮੁਤਾਬਕ ਜੈਸ਼ ਏ ਮੁਹੰਮਦ ਅਤੇ ਲਸ਼ਕਰ ਅੱਤਵਾਦੀ ਸੰਗਠਨਾਂ ਦੇ ਟਿਕਾਣਿਆਂ ਨੂੰ ਹੀ ਟਾਰਗੇਟ ਦੇ ਤੌਰ ਤੇ ਸਿਲੈਕਟ ਕੀਤਾ ਗਿਆ ਸੀ। ਪਹਿਲਗਾਮ ਹਮਲੇ ਦੇ ਵਿੱਚ 26 ਸੈਲਾਨੀ ਮਾਰੇ ਗਏ ਸੀ, ਉਹਦੀ ਜਿਹੜੀ TRF ਨੇ ਜ਼ਿੰਮੇਵਾਰੀ ਲਈ ਸੀ, ਬਾਅਦ 'ਚ ਮੁੱਕਰ ਗਿਆ। ਕਸ਼ਮੀਰ ਵਿੱਚ ਪਹਿਲਗਾਮ ਦੇ ਵਿੱਚ 22 ਅਪ੍ਰੈਲ ਨੂੰ ਅੱਤਵਾਦੀ ਹਮਲੇ ਵਿੱਚ ਇੱਕ ਨੇਪਾਲੀ ਨਾਗਰਿਕ ਸਮੇਤ 26 ਸੈਲਾਨੀ ਮਾਰੇ ਗਏ ਸੀ ਔਰ ਅੱਤਵਾਦੀਆਂ ਨੇ ਧਰਮ ਪੁੱਛ ਕੇ ਗੋਲੀ ਮਾਰੀ ਸੀ। ਹਮਲੇ ਦੀ ਜ਼ਿੰਮੇਵਾਰੀ ਪਹਿਲਾਂ ਲਸ਼ਕਰ ਤੌਬਾ ਦੇ ਪ੍ਰੋਕਸੀ ਸੰਗਠਨ ਦਾ ਰੈਜ਼ੀਡੈਂਸ ਫਰੰਟ TRF ਨੇ ਲਈ ਸੀ, ਹਾਲਾਂਕਿ ਉਹ ਬਾਅਦ ਚ ਮੁੱਕਰ ਗਿਆ। ਉਧਰ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਕਿ ਇਹ ਸ਼ਰਮਨਾਕ ਹੈ। ਉਹਨਾਂ ਨੂੰ ਲੱਗਦਾ ਕਿ ਲੋਕਾਂ ਨੂੰ ਪਤਾ ਸੀ ਕਿ ਕੁਝ ਹੋਣ ਵਾਲਾ, ਉਹ ਲੰਮੇ ਸਮੇਂ ਤੋਂ ਲੜ ਰਹੇ ਸੀ। ਅਗਰ ਤੁਹਾਡੇ ਕੋਲ ਇਸ ਬਾਰੇ ਵਿੱਚ ਕੋਈ ਸੋਚੇ ਤਾਂ ਕਈ ਦਹਾਕੇ ਅਤੇ ਸਦੀਆਂ ਤੋਂ ਲੜ ਰਹੇ ਨੇ। ਮੈਨੂੰ ਉਮੀਦ ਹੈ ਕਿ ਜਲਦੀ ਹੀ ਖਤਮ ਹੋ ਜਾਏਗਾ। ਕਸ਼ਮੀਰ ਦੇ ਪਹਿਲਗਾਮ ਵਿੱਚ 22 ਅਪ੍ਰੈਲ ਨੂੰ ਅੱਤਵਾਦੀ ਹਮਲਾ ਹੋਇਆ ਸੀ, ਜਿਸ ਵਿੱਚ 26 ਸੈਲਾਨੀ ਮਾਰੇ ਗਏ ਸੀ, ਜਿਹਦੇ 'ਚ ਇੱਕ ਜਿਹੜਾ ਵਾ ਨੇਪਾਲੀ ਟੂਰਿਸਟ ਸੀ। ਤੇ operation sindoor ਨੂੰ ਲੈ ਕੇ ਜਿਹੜੇ indian army ਨੇ ਟਵੀਟ ਵੀ ਕੀਤੇ, ਜਿਹਦੇ 'ਚ ਲਿਖਿਆ ਜਸਟਿਸ is served. ਔਰ ਸਭ ਤੋਂ ਵੱਡੀ ਗੱਲ ਹੈ ਕਿ ਭਾਰਤ ਦਾ ਹੁਣ ਤੱਕ ਪਾਕਿਸਤਾਨ ਨੂੰ ਜਿਹੜਾ ਹਮਲਾ, ਉੜੀ ਹਮਲਾ 18 ਸਤੰਬਰ 2016 ਨੂੰ ਸੀ। ਭਾਰੀ ਹਥਿਆਰਾਂ ਦੇ ਨਾਲ ਲੈਸ 4 ਅੱਤਵਾਦੀਆਂ ਨੇ LOC ਦੇ ਨੇੜੇ ਉੜੀ ਸੈਕਟਰ ਵਿੱਚ ਸੈਨਾ ਦੇ ਬ੍ਰਿਗੇਡ ਤੇ ਜਿਹੜਾ ਹਮਲਾ ਕੀਤਾ ਸੀ। ਫਿਰ ਕੈਂਪ ਵਿੱਚ ਸੋ ਰਹੇ 19 ਜਿਹੜੇ ਨੇ ਨੌਜਵਾਨਾਂ ਦੀ ਹੱਤਿਆ ਕਰ ਦਿੱਤੀ ਤੇ ਫਿਰ 11 ਦਿਨ ਬਾਅਦ ਭਾਰਤ ਦਾ ਜਵਾਬ ਸੀ ਸਰਜੀਕਲ ਸਟ੍ਰਾਈਕ। 29 ਸਤੰਬਰ 2016 ਨੂੰ ਭਾਰਤੀ ਸੈਨਾ ਨੇ 25 ਕਮਾਂਡੋ ਦੇ ਨਾਲ LOC ਪਾਰ ਕਰਕੇ POK ਦੇ ਸਰਜੀਕਲ ਸਟ੍ਰਾਈਕ ਕੀਤੀ ਸੀ। ਅੱਤਵਾਦੀਆਂ ਦੇ 6 ਲਾਂਚ ਪੈਡ ਤਬਾਹ ਕੀਤੇ ਸੀ ਤੇ ਕਰੀਬ 40 ਪਾਕਿਸਤਾਨੀ ਅੱਤਵਾਦੀ ਮਾਰੇ ਸਨ। ਫਿਰ ਪੁਲਵਾਮਾ ਹਮਲਾ 14 ਫਰਵਰੀ 2019 ਚ ਜੰਮੂ ਕਸ਼ਮੀਰ ਨੈਸ਼ਨਲ ਹਾਈਵੇ ਤੇ CRP ਜਵਾਨਾਂ ਦੇ ਕਾਫਲੇ ਤੇ ਆਤਮਘਾਤੀ ਹਮਲਾ ਹੋਇਆ ਸੀ, 40 ਜਵਾਨ ਸ਼ਹੀਦ ਹੋਏ ਸੀ। ਫਿਰ 12 ਦਿਨ ਬਾਅਦ ਭਾਰਤ ਨੇ ਜਵਾਬ ਦਿੱਤਾ ਸੀ ਏਅਰ ਸਟ੍ਰਾਈਕ ਦੇ ਰੂਪ ਵਿੱਚ। 26 ਫਰਵਰੀ 2019 ਨੂੰ ਏਅਰ ਫੋਰਸ ਦੇ 12 ਮਿਰਾਜ 2000 ਜੈਟਸ ਨੇ LOC ਪਾਰ ਕਰਕੇ ਬਾਲਾਕੋਟ ਵਿੱਚ ਜੈਸ਼ ਏ ਮੁਹੰਮਦ ਵਰਗੇ ਅੱਤਵਾਦੀ ਸੰਗਠਨਾਂ ਤੇ ਹਮਲਾ ਕੀਤਾ। ਇਸ ਕਰੀਬ 300 ਅੱਤਵਾਦੀ ਮਾਰੇ ਸਨ। ਫਿਰ ਪਹਿਲਗਾਮਾ 22 ਅਪ੍ਰੈਲ 2025 ਨੂੰ ਬਾਇਸਰਨ ਘਾਟੀ ਵਿੱਚ ਅੱਤਵਾਦੀਆਂ ਵੱਲੋਂ 26 ਸੈਲਾਨੀਆਂ ਦੀ ਹੱਤਿਆ ਕੀਤੀ ਗਈ ਸੀ ਤੇ ਫਿਰ 15 ਦਿਨ ਬਾਅਦ ਭਾਰਤ ਨੇ ਫਿਰ ਇੱਕ ਵਾਰ ਏਅਰ ਸਟ੍ਰਾਈਕ ਦੇ ਰੂਪ ਦੇ ਵਿੱਚ ਪਾਕਿਸਤਾਨ ਨੂੰ ਜਵਾਬ ਦਿੱਤਾ। 7 ਮਈ ਦੀ ਰਾਤ ਨੂੰ ਪਾਕਿਸਤਾਨ ਅਤੇ POK ਦੇ 9 ਅੱਤਵਾਦੀ ਸੰਗਠਨਾਂ ਦੇ ਠਿਕਾਣਿਆਂ ਤੇ ਏਅਰ ਸਟ੍ਰਾਈਕ ਕੀਤੀ, ਜਿਸ ਵਿੱਚ 5 POK ਅਤੇ 4 ਪਾਕਿਸਤਾਨ ਦੇ ਵਿੱਚ ਤੇ 100 ਦੇ ਕਰੀਬ ਜਿਹੜੇ ਨੇ ਪਾਕਿਸਤਾਨੀ ਜਿਹੜੇ ਨੇ ਉਹ ਅੱਤਵਾਦੀ ਮਾਰੇ ਗਏ ਨੇ। ਉਧਰ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਅਮਰ ਅਬਦੁੱਲਾ ਨੇ ਸੁਰੱਖਿਆ ਨੂੰ ਲੈ ਕੇ ਇੱਕ ਬੈਠਕ ਕੀਤੀ ਹੈ। ਔਰ ਇਸ ਤੋਂ ਇਲਾਵਾ Chief of Defence Staff General Anil Chauhan ਨੇ ਦਿੱਲੀ ਵਿੱਚ ਦੇਸ਼ ਦੇ ਰੱਖਿਆ ਮੰਤਰੀ ਰਾਜਨਾਥ ਸਿੰਘ ਦੇ ਨਾਲ ਮੁਲਾਕਾਤ ਕੀਤੀ। ਇਸ ਬੈਠਕ ਵਿੱਚ ਸੁਰੱਖਿਆ ਮਾਮਲੇ ਤੇ ਰੱਖਿਆ ਨੀਤੀ ਤੇ ਵੀ ਚਰਚਾ ਕੀਤੀ ਗਈ ਹੈ। ਉਧਰ ਪੰਜਾਬ ਵਿੱਚ ਬਾਰਡਰ ਤੇ BSF alert ਹੈ। ਏਅਰ ਸਟ੍ਰਾਈਕ ਤੋਂ ਬਾਅਦ ਪਾਕਿਸਤਾਨ ਵੱਲੋਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਅਗਰ ਪ੍ਰਤੀਕਿਰਿਆ ਦਾ ਜਵਾਬ ਦੇਣ ਲਈ BSF ਬਿਲਕੁਲ ਤਿਆਰ ਹੈ। ਉਧਰ ਪਾਕਿਸਤਾਨ ਦੇ ਇਸਲਾਮਾਬਾਦ ਸਾਰੇ ਸਰਕਾਰੀ ਅਤੇ ਨਿੱਜੀ ਸਕੂਲ ਅਤੇ ਕਾਲਜ ਬੰਦ ਕਰ ਦਿੱਤੇ ਗਏ ਨੇ। ਹਾਲਾਂਕਿ ਸਰਕਾਰ ਨੇ ਇਹ ਜਿਹੜੀ ਨੇ ਨਿਰਧਾਰਤ ਤੌਰ ਤੇ ਜਿਹੜੀ ਪ੍ਰੀਖਿਆ ਉਹਦੇ 'ਚ ਕੋਈ ਤਬਦੀਲੀ ਨਹੀਂ ਕੀਤੀ। ਏਅਰ ਸਟ੍ਰਾਈਕ ਤੋਂ ਬਾਅਦ LOC ਤੇ ਇੰਟਰਨੈਸ਼ਨਲ ਬਾਰਡਰ ਤੇ ਪਾਕਿਸਤਾਨੀ ਸੈਨਾ ਲਗਾਤਾਰ ਫਾਇਰਿੰਗ ਕਰ ਰਹੀ ਹੈ। ਫਾਇਰਿੰਗ ਵਿੱਚ ਜੰਮੂ ਕਸ਼ਮੀਰ ਦੇ ਪੁੰਛ ਇਲਾਕੇ ਵਿੱਚ 6 ਨਾਗਰਿਕਾਂ ਦੀ ਮੌਤ ਹੋ ਗਈ ਅਤੇ 34 ਜ਼ਖਮੀ ਦੱਸੇ ਜਾ ਰਹੇ ਨੇ। ਹਾਲਾਂਕਿ ਇਸ ਦੀ ਕੋਈ ਪੁਸ਼ਟੀ ਨਹੀਂ ਆਈ। ਉਧਰ ਦੇਸ਼ ਦੇ ਰੱਖਿਆ ਮੰਤਰੀ ਵੀ ਅੱਜ ਪ੍ਰੈਸ ਨੂੰ ਬਰੀਫਿੰਗ ਕਰਨਗੇ। ਇਸੇ ਤਰ੍ਹਾਂ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਕਿਹਾ ਕਿ ਸਾਨੂੰ ਸਾਡੀ ਸੈਨਾ ਤੇ ਮਾਣ ਹੈ। ਮੋਦੀ ਸਰਕਾਰ ਦਾ ਸੰਕਲਪ ਹੈ ਕਿ ਭਾਰਤ ਅਤੇ ਇਸ ਦੇ ਲੋਕਾਂ ਤੇ ਕਿਸੇ ਵੀ ਹਮਲੇ ਦਾ ਮੂੰਹ ਤੋੜਵਾਂ ਜਵਾਬ ਦਿੱਤਾ ਜਾਊਗਾ। ਭਾਰਤ ਅੱਤਵਾਦ ਨੂੰ ਜੜ੍ਹ ਤੋਂ ਖਤਮ ਕਰਨ ਲਈ ਪੂਰੀ ਤਰ੍ਹਾਂ ਵਚਨਬੱਧ ਹੈ। ਸਾਡੀ ਸੈਨਾ ਦਾ ਇਹ ਬਹਾਦਰੀ ਵਾਲਾ ਕਦਮ ਤੋਂ ਸਪਸ਼ਟ ਹੋ ਗਿਆ ਕਿ ਭਾਰਤ ਕਿਸੇ ਵੀ ਚੁਣੌਤੀ ਦਾ ਡਟ ਕੇ ਸਾਹਮਣਾ ਕਰ ਸਕੇਗਾ ਤੇ ਕਰਦਾ ਰਹੇਗਾ ਅਤੇ ਨਾਗਰਿਕਾਂ ਦੀ ਸੁਰੱਖਿਆ ਲਈ ਹਰ ਸੰਭਵ ਯਤਨ ਕੀਤੇ ਜਾਣਗੇ। ਉਧਰ ਇਸ ਮਸਲੇ ਦੇ ਵਿੱਚ ਅਮਰੀਕਾ ਤੋਂ ਬਾਅਦ ਚੀਨ ਨੇ ਵੀ ਆਪਣੀ ਪ੍ਰਤੀਕਿਰਿਆ ਦਿੱਤੀ ਹੈ। ਚੀਨ ਦੇ ਵਿਦੇਸ਼ ਮੰਤਰਾਲੇ ਦੇ ਇੱਕ ਬੁਲਾਰੇ ਨੇ 7 ਮਈ ਨੂੰ ਪਾਕਿਸਤਾਨ ਤੇ ਭਾਰਤ ਦੀ ਏਅਰ ਸਟ੍ਰਾਈਕ ਤੇ ਚਿੰਤਾ ਵਿਅਕਤ ਕੀਤੀ। ਉਹਨਾਂ ਕਿਹਾ ਕਿ ਭਾਰਤ ਦੀ ਆਰਮੀ ਕਾਰਵਾਈ ਜਿਹੜੀ ਆ ਅਫਸੋਸਜਨਕ ਹੈ। ਅਸੀਂ ਮੌਜੂਦਾ ਹਾਲਾਤ ਨੂੰ ਲੈ ਕੇ ਚਿੰਤਤ ਹਾਂ। ਭਾਰਤ ਤੇ ਪਾਕਿਸਤਾਨ ਦੋਨੋਂ ਇੱਕ ਦੂਜੇ ਦੇ ਪੜੋਸੀ ਅਤੇ ਚੀਨ ਦੇ ਪੜੋਸੀ ਨੇ। ਚੀਨ ਵੀ ਅੱਤਵਾਦ ਦੇ ਸਾਰੇ ਰੂਪਾਂ ਦਾ ਵਿਰੋਧ ਕਰਦਾ। ਅਸੀਂ ਦੋਨਾਂ ਧਿਰਾਂ ਨੂੰ ਅਪੀਲ ਕਰਦੇ ਕਿ ਸ਼ਾਂਤੀ ਅਤੇ ਸਥਿਰਤਾ ਨੂੰ ਪਹਿਲ ਦੇਣ, ਸੰਜਮ ਵਰਤਣ ਅਤੇ ਅਜਿਹੇ ਕਦਮ ਨਾ ਉਠਾਏ ਜਾਣ ਜੋ ਹਾਲਾਤ ਨੂੰ ਹੋਰ ਜਟਿਲ ਬਣਾ ਦੇਣ।
ਉਧਰ ਕਾਂਗਰਸ ਪਾਰਟੀ ਨੇ ਵੀ ਆਪਣੀ ਪੱਖ ਰੱਖਿਆ। ਕਾਂਗਰਸ ਪਾਰਟੀ ਦੇ ਨੇਤਾ ਪਵਨ ਖੇੜਾ ਨੇ ਕਿਹਾ ਕਿ ਸਾਨੂੰ ਆਪਣੀ ਆਰਮੀ ਤੇ ਮਾਣ ਹੈ, ਜੋ ਸਾਡੇ ਨਿਰਦੋਸ਼ ਨਾਗਰਿਕਾਂ ਤੇ ਅੱਤਵਾਦੀ ਹਮਲੇ ਦੀ ਹਿਮਾਇਤ ਕਰੇਗਾ, ਉਸੇ ਤਰ੍ਹਾਂ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾਊਗਾ। ਪਹਿਲਗਾਮ ਹਮਲੇ ਤੋਂ ਬਾਅਦ ਕਾਂਗਰਸ ਨੇ ਬਿਨਾਂ ਕਿਸੇ ਝਿਜਕ ਤੋਂ ਬਾਅਦ ਕੇਂਦਰ ਸਰਕਾਰ ਦਾ ਸਮਰਥਨ ਦਿੱਤਾ ਔਰ ਕਿਹਾ ਸੀ ਕਿ ਪੂਰਾ ਦੇਸ਼ ਇਕਜੁੱਟ ਹੋ ਕੇ ਬੋਲੇਗਾ ਔਰ ਸਰਕਾਰ ਦੇ ਨਾਲ ਖੜੇ ਹੋਏਗਾ। ਉਧਰ ਪਾਕਿਸਤਾਨ ਦੇ ਰੱਖਿਆ ਮੰਤਰੀ ਖਵਾਜਾ ਆਸਿਫ ਨੇ ਵਿਦੇਸ਼ੀ ਮੀਡੀਆ ਨੂੰ ਦਿੱਤੇ ਇੰਟਰਵਿਊ 'ਚ ਦਾਅਵਾ ਕੀਤਾ ਕਿ ਭਾਰਤ ਨੇ ਪਾਕਿਸਤਾਨ ਦੇ ਕੁਝ ਸੈਨਿਕਾਂ ਨੂੰ ਬੰਦੀ ਬਣਾ ਲਿਆ। ਇਸ ਬਿਆਨ ਤੋਂ ਕੁਝ ਘੰਟੇ ਬਾਅਦ ਉਹਨਾਂ ਨੇ ਲੋਕਲ ਮੀਡੀਆ ਦੇ ਸਾਹਮਣੇ ਆਪਣੀ ਗਲਤੀ ਵੀ ਮੰਨੀ ਹੈ ਤੇ ਕਿਹਾ ਕਿ ਕਿਸੇ ਵੀ ਭਾਰਤੀ ਸੈਨਿਕ ਨੂੰ ਬੰਦੀ ਨਹੀਂ ਬਣਾਇਆ ਗਿਆ। ਇਸੇ ਤਰ੍ਹਾਂ ਜੰਮੂ ਕਸ਼ਮੀਰ ਦੇ ਲੈਫਟੀਨੈਂਟ ਗਵਰਨਰ manoj sinha ਨੇ ਕਿਹਾ ਕਿ ਹਾਲਾਤ ਤੇ ਜੰਮੂ ਕਸ਼ਮੀਰ ਦੇ ਬਾਰਡਰ ਇਲਾਕੇ ਤੇ ਨਜ਼ਰ ਰੱਖੀ ਜਾ ਰਹੀ ਹੈ, ਸਰਕਾਰ ਪੂਰੀ ਤਰ੍ਹਾਂ ਤਿਆਰ ਹੈ। ਸੰਵੇਦਨਸ਼ੀਲ ਇਲਾਕਿਆਂ ਵਿੱਚ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਸ਼ਿਫਟ ਕਰਨ ਲਈ ਰਹਿਣ, ਖਾਣ ਪੀਣ ਤੇ ਇਲਾਜ ਦੀ ਵਿਵਸਥਾ ਕਰਨ ਦੇ ਲਈ ਨਿਰਦੇਸ਼ ਦਿੱਤੇ ਗਏ ਨੇ। ਹਰ ਨਾਗਰਿਕ ਦੀ ਸੁਰੱਖਿਆ ਤੈਅ ਕੀਤੀ ਜਾਊਗੀ। ਉਧਰ NSA chief Ajit Doval ਅਚਾਨਕ ਪ੍ਰਾਈਮ ਮਿਨਿਸਟਰ narendra modi ਨੂੰ ਵੀ ਮਿਲਣ ਪਹੁੰਚੇ ਨੇ। ਦੱਸਿਆ ਜਾ ਰਿਹਾ ਕਿ ਇਸ ਮੀਟਿੰਗ ਵਿੱਚ PM ਨੂੰ ਏਅਰ ਸਟ੍ਰਾਈਕ ਦੇ ਬਾਰੇ ਜਾਣਕਾਰੀ ਦਿੱਤੀ ਜਾਵੇਗੀ। PM ਨੇ ਪੂਰੀ ਰਾਤ ਏਅਰ ਸਟ੍ਰਾਈਕ ਦੀ ਮੋਨੀਟਰਿੰਗ ਕੀਤੀ ਹੈ। ਹੁਣ ਫਿਲਹਾਲ ਜਿਹੜੀ ਖਬਰ ਸਾਹਮਣੇ ਆ ਰਹੀ ਹੈ ਕਿ ਭਾਰਤ ਵੱਲੋਂ ਜਿਹੜਾ ਪਾਕਿਸਤਾਨ ਤੇ ਅੱਤਵਾਦੀ ਸੰਗਠਨਾਂ ਤੇ ਹਮਲੇ ਕੀਤੇ, ਉਹਦੇ ਨਾਲ ਪਾਕਿਸਤਾਨ ਹਿੱਲ ਗਿਆ ਔਰ ਨਾਲ ਦੀ ਨਾਲ ਇਸ ਮਸਲੇ ਵਿੱਚ ਦੁਨੀਆ ਭਰ ਦੇ ਜਿਹੜੇ ਦੇਸ਼ ਨੇ, ਮੁਲਕ ਨੇ, ਉੱਥੋਂ ਦੀਆਂ ਸਰਕਾਰਾਂ ਨੇ ਭਾਰਤ ਦੇ ਨਾਲ ਖੜੇ ਹੋਣ ਦੀ ਗੱਲ ਆਖੀ ਆ ਤੇ operation sindoor ਦੇ ਤਹਿਤ ਭਾਰਤ ਨੇ ਪਹਿਲਗਾਮ ਅੱਤਵਾਦੀ ਹਮਲੇ ਦਾ ਬਦਲਾ ਲਿਆ। ਪਾਕਿਸਤਾਨ ਦੇ 24 ਮਿਜ਼ਾਈਲਾਂ ਜਿਹੜੀਆਂ ਨੇ ਦਾਗੀਆਂ ਗਈਆਂ, ਇਸ ਖਬਰ ਆ ਰਹੀ ਆ ਔਰ 100 ਤੋਂ ਜ਼ਿਆਦਾ ਜਿਹੜੇ ਅੱਤਵਾਦੀ ਉਹ ਮਾਰ ਦਿੱਤੇ ਗਏ ਨੇ। ਔਰ ਖਾਸ ਕਰਕੇ ਇਹ ਜਿਹੜੇ ਟਿਕਾਣੇ ਨੇ, ਇਹ ਅੱਤਵਾਦੀ ਸੰਗਠਨਾਂ ਦੇ ਟਿਕਾਣੇ ਸੀ, ਜਿੱਥੇ ਇਹ 9 ਜਿਹੜੇ ਨੇ ਭਾਰਤ ਦੀ ਫੌਜ ਵੱਲੋਂ ਇਹ ਟਿਕਾਣੇ ਚੁਣੇ ਗਏ ਸੀ, ਜਿਹਦੇ ਚ ਮਰਕਜ਼ ਸੁਬਾਨ ਅੱਲਾ, ਇਹ ਬਹਾਵਲਪੁਰ ਦੇ ਵਿੱਚ ਹੀ ਇੱਥੇ ਅਟੈਕ ਕੀਤਾ ਗਿਆ। ਇੱਥੇ ਜੈਸ਼ ਏ ਮੁਹੰਮਦ ਜਿਹੜਾ ਪਾਕਿਸਤਾਨ ਦਾ ਅੱਤਵਾਦੀ ਸੰਗਠਨ ਆ, ਉਹ ਉੱਥੇ ਅੱਡਾ ਸੀ ਉਹਨਾਂ ਦਾ। ਫਿਰ ਮਰਕਜ਼ ਤਾਇਬਾ ਮੁਰੀਦਕੇ, ਇਹ ਅੰਮ੍ਰਿਤਸਰ ਤੋਂ 60 ਕਿਲੋਮੀਟਰ ਦੀ ਦੂਰੀ ਤੇ, ਇਹ ਵੀ ਲਸ਼ਕਰੇ ਤਾਇਬਾ ਦਾ ਟਿਕਾਣਾ ਸੀ। ਸਰਜਲ 13 ਕਲਾਂ, ਇਹ ਜੈਸ਼ ਏ ਮੁਹੰਮਦ ਦਾ ਅੱਡਾ ਸੀ। ਮਸੂਨਾ ਜੋਇਆ ਸਿਆਲਕੋਟ ਹਿਜ਼ਬੁਲ ਮੁਜਾਹਿਦੀਨ ਦਾ ਅੱਡਾ ਸੀ। ਔਰ ਇਸੇ ਤਰ੍ਹਾਂ ਮਰਕਜ਼ ਅਹਿਲੇ ਹਦੀਸ ਬਰਨਾਲਾ, ਇਹ ਲਸ਼ਕਰੇ ਤਾਇਬਾ ਦਾ ਟਿਕਾਣਾ ਸੀ। ਮਰਕਜ਼ ਅਬਾਸ ਕੋਟਲੀ ਜੈਸ਼ ਏ ਮੁਹੰਮਦ, ਮਸਕਰ ਰਹੀਲ ਸ਼ਾਹਿਦ ਕੋਟਲੀ ਹਿਜ਼ਬੁਲ ਮੁਜਾਹਿਦੀਨ, ਸ਼ਾਵੀ ਨਾਲਾ ਕੈਂਪ ਮੁਜ਼ੱਫਰਾਬਾਦ ਲਸ਼ਕਰੇ ਤੋਬਾ ਅਤੇ ਸਾਇਦਨਾ ਬਲਾਲ ਕੈਂਪ ਮੁਜ਼ੱਫਰਾਬਾਦ, ਇਹ ਜੈਸ਼ ਏ ਮੁਹੰਮਦ ਦਾ ਅੱਡਾ, ਜਿੱਥੇ ਇਹ ਭਾਰਤੀ ਏਅਰ ਫੋਰਸ ਵੱਲੋਂ ਇਹਨਾਂ 9 ਅੱਤਵਾਦੀ ਸੰਗਠਨਾਂ ਦੇ ਅੱਡਿਆਂ ਤੇ ਹਮਲੇ ਕੀਤੇ ਗਏ। ਹੁਣ ਤੱਕ ਖਬਰ ਸਾਹਮਣੇ ਆਈ ਹੈ ਕਿ 100 ਤੋਂ ਜ਼ਿਆਦਾ ਜਿਹੜੇ ਨੇ ਪਾਕਿਸਤਾਨੀ ਜਿਹੜੇ ਅੱਤਵਾਦੀ ਉਹ ਮਾਰੇ ਗਏ ਨੇ। ਫਿਲਹਾਲ ਇਸ ਖਬਰ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab.